ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ Mander bai vlogs channel ਤੇ। ਅੱਜ ਆਪਾਂ ਤਾਂ ਬਣਾਉਂਦੇ ਸੀ ਤੂੜੀ, ਤੇ ਉਧਰ ਗੁਰਪ੍ਰੀਤ ਬਾਈ ਬੀਜੀ ਜਾਂਦਾ ਮੱਕੀ, ਆਪਾਂ ਉੱਥੇ ਜਾ ਕੇ ਬਣਾਉਣੇ ਵੀਡੀਓ। ਤੇ ਮਸ਼ੀਨ ਆਪਣੇ ਆਈ ਨਹੀਂ, ਟਰੈਕਟਰ ਆਪਣੇ ਖੜੇ ਆ ਉੱਥੇ। ਚਾਰ ਵਾਸਤੇ ਮੱਕੀ ਬੀਜਦਾ ਉਹ, ਤੇ ਵੇਖਦੇ ਆ ਕਿਹੜੀ ਬੀਜਦਾ ਤੇ ਨਾਲੇ ਟਰੈਕਟਰ ਤੁਹਾਨੂੰ ਵਿਖਾਉਣਾ ਮੈਂ। ਉਹ ਬੀਜੀ ਜਾਂਦਾ, ਉੱਥੇ ਚੱਲਣਾ ਆਪਾਂ ਮੱਕੀ। ਇਹ ਵੀ ਡਰਾਈਵਰ ਪਹਿਲਾਂ ਆਪਣੇ ਕਣਕ ਵੱਢਦਾ ਰਿਹਾ। ਇਹਨਾਂ ਨੇ ਪਰ ਬੀਜੀ ਸੀ ਬਾਈ ਆਪਣੇ ਮੱਕੀ। ਅਸਲ ਬਾਈ ਦੇਵੇ ਕਾਮਯਾਬ ਹੀ 4x4 ਆ ਇਹਦੇ ਹਨਾ। ਆਹ ਭਾਰੀ ਬਹੁਤ ਆ ਮਸ਼ੀਨ ਜੀ ਇਹ। ਉਹ ਦੇਵਾ ਮਸ਼ੀਨਾਂ ਵਾਲਿਆਂ ਦੇ ਲਾਰੇ ਹੁੰਦੇ ਆ ਬਾਈ, 15-15 ਮਿੰਟ ਕਿਹੜੇ ਹੋ ਗਏ। ਮੇਰੇ ਹਿਸਾਬ 'ਚ ਤਾਂ ਉਹਦਾ ਫਿਲਟਰ ਜਾਂ ਲੋਟ ਆਇਆ ਹੋਣਾ। ਆਹ ਤਾਂ ਬਹੁਤ ਲੈ ਕੇ ਵਧਾ ਕੇ ਵੱਲਾਂ ਆਈਆਂ। ਹੈਂ? ਨਹੀਂ ਨਹੀਂ, ਪਾਣੀ ਤਾਂ ਲਿਆਉਣਗੇ ਹੁਣ ਵਾਰੀ ਤੇ। ਕੱਸੀ 'ਚ ਪਾਣੀ ਹੈਗਾ ਹੈ।
ਨਹੀਂ ਯਾਰ,
ਉਹ ਇੱਕ ਵਾਢੇ ਬੀਜਣ ਲੱਗਿਆ, ਜਿੰਨਾ ਬੀਜੇਗਾ ਬੀਜ ਪਤਾ ਨਹੀਂ ਕਿੰਨਾ ਲਿਆ। ਹਾਂ ਹੈ ਬਾਈ ਬੀ।
ਇਹ ਤਾਂ ਜਿੰਨਾ ਬੀਜਿਆ ਨਾ ਬੀਜਿਆ ਹੀ ਜਾਣੇ, ਖੁਦ ਹੀ ਕਰਦਾ ਮਾਰ। ਉਹ ਤਾਂ ਉਹਨੇ ਗਿਣ ਲਾ ਦੇਣੇ ਆ। ਹੈਂ? ਇੱਕ ਥੈਲੀ ਕੀ? ਕਿੰਨੀਆਂ ਥੈਲੀਆਂ?
ਚਾਰ ਲਿਆ।
ਚਾਰ ਦੋ, ਦੋ ਕਿੱਲਿਆਂ ਦੀਆਂ।
ਇਹ ਤਾਂ ਬੀਜੇ ਤੋਂ ਪਤਾ ਲੱਗੂਗਾ। ਹੈਂ?
ਕਿੰਨਾ ਬੀਜਣਾ? ਜਿੰਨਾ ਬੀਜੀ ਦਾ ਬੀਜ ਹੋਏ ਨਾ।
ਆਹ ਕੀ ਕਰਨੀ ਆ ਬਾਹਲੀ?
ਬਾਹਲੀ ਕਿਹੜੀ ਆ, ਉਹ ਹੁਣ ਚੈਰੋਂਗੇ ਵੀ ਉਹ ਘਰ ਵਾਲਾ ਚਰ ਜਾਣਾ ਨੇੜੇ।
7-8 ਮਹੀਨੇ ਨਹੀਂ ਮੁੱਕਦਾ ਜੇ ਉਹ।
ਉਹ ਪਿਆ ਬਹੁਤ ਆ ਬਈ।
ਓਏ ਹਫ਼ਤਾ ਪਰਸੋਂ ਮਹੀਨਾ ਵੀ ਨਹੀਂ ਹੋਇਆ ਲੱਗੇ ਨੂੰ।
ਬਾਹਲੇ ਵੀ ਮੁੜ ਕੇ ਨਾ ਉਹ ਭੈਣ ਦੇ ਨਾਲ ਹੋਰ ਜਿਹਾ ਹੋ ਜਾਂਦਾ ਪੁਰਾਣਾ ਜਿਹਾ ਨਾ।
ਉੱਤੋਂ ਇੰਨਾ ਇੰਨਾ ਉੱਚਾ ਤਾਂ ਸੀ। ਇੰਨਾ ਇੰਨਾ ਉੱਚਾ।
ਹੈ ਤਾਂ ਤੁਸੀਂ ਮੇਰੇ ਜਾ ਵੜੇ ਹੋ।
ਬੈੱਡ ਬੰਦ ਹੈ ਨਹੀਂ ਚੱਜ ਨਾਲ ਯਾਰ।
ਨਹੀਂ ਤੇ ਪੋਲਾ ਨੇ ਬਾਹਲਾ ਕਰਤਾ।
ਨਹੀਂ, ਬਾਹਲਾ ਪੋਲਾ ਹੋਣਾ ਠੀਕ ਆ।
ਮੈਂ ਤਾਂ ਨਾ ਬੀ ਰਿਹਾ ਥੋੜਾ ਥੋੜਾ ਗਿਆ ਏ ਕਿ ਉਹ ਠੂਲਿਆ ਵਾਹਵਾ ਪੈ ਜਾਂਦਾ ਬਈ ਇਹਦੇ।
ਮੈਂ ਗੁਰਪ੍ਰੀਤ ਓਏ, ਜਿੰਨਾ ਵੀ ਪੈਣਾ ਪਾ ਲੈਂਦਾ ਤੇ ਉਹ ਕਰ ਦੇਣਾ ਸੀਗਾ, ਸਾਰਾ ਪਾ ਦਿੰਦਾ ਕਿਰਾ।
ਜੀ ਜੀ ਦਾ ਇਰਾਦਾ ਹੈ ਇੱਕ ਥੈਲੀ ਵਾਧੂ ਨਾ ਦੇਣੀ, ਉਸ ਦਾ ਫੋਨ ਦੇ ਦਾਂਗੇ ਨਾ ਤਾਂ ਉਹ ਆਈ ਪਾਉਣ ਰਾਤ ਇੰਨਾ ਕੁ ਬੀਜ ਜਿੰਨਾ।
ਆ ਪਿਆ ਬਾਹਲਾ ਨਾ।
ਉਹ ਆ ਗਿਆ ਮਤਲਬ ਦੇਵ ਓਏ।
ਆ ਗਿਆ ਤਾਂ ਆਪੇ ਚਲਾ ਲਊ।
ਸਾਡੇ ਵੀ ਆ ਗਈ ਮਸ਼ੀਨ ਬਾਈ ਗੁਰਪ੍ਰੀਤ।
ਜਿਵੇਂ ਫਿਲਟਰ ਚ ਭਰਨੀ ਉਦੋਂ ਅਸੀਂ ਬੀਜ ਦਿਆਂਗੇ ਰਾ।
ਯਾਰ ਬੀਜ ਕੀ ਦਿਓਗੇ?
ਹੋਰ।
ਲੋਕ ਤਿੰਨ ਤਿੰਨ ਟਰਾਲੀਆਂ ਬਣਾ ਲੈਣਗੇ, ਸਾਡੇ ਹੁਣ ਆ ਕੇ ਲੱਗੂਗੀ।
ਤੁਹਾਡਾ ਮੈਂ ਉਦੋਂ ਫੋਨ ਕੀਤਾ ਸੀ, ਉਦੋਂ ਆਏ ਤੇ ਫਿਰ।
ਉਦੋਂ ਕੀ ਆ ਜਾਂਦੇ, ਉਹ ਪਤਾ ਕੀ ਕੀਤਾ ਉਹਨਾਂ ਨੇ? ਉਹਨਾਂ ਨੇ ਪੰਗਾ ਲੈ ਲਿਆ ਫਿਲਟਰ ਦਾ।
ਹਾਂ।
ਡੀਜ਼ਲ ਫਿਲਟਰ ਮਾੜਾ ਮੋਟਾ ਸਕਦਾ ਸੀ।
ਡੀਜ਼ਲ ਨਹੀਂ, ਮਗਲੈਲ ਫਿਲਟਰ ਯਾਰ।
ਮਗਲੈਲ।
ਹਾਂ।
ਉਹ ਵੀ ਆ ਗਿਆ।
ਇਹ ਟਰੈਕਟਰ ਦੇ ਨਾ ਆਪਣੇ 911 ਦੇ ਸੀਗਾ ਨਾ, ਦੂਜਾ ਫਿਲਟਰ ਹੁੰਦਾ ਸੀ ਮਗਲੈਲ, ਨਾ ਧੋ ਕੇ ਪੈ ਜਾਂਦਾ ਸੀ। ਵੱਡਾ ਸਾਰਾ ਲੋਹੇ ਜਿਹੇ ਦਾ। ਇਹ ਦੂਜਾ ਲਵਾਈ ਫਿਰਦੇ ਸੋਨਾਲੀਕਾ ਵਾਲਾ। ਤੇ ਉਹ ਪਤਾ ਨਹੀਂ ਮਾੜਾ ਸਹਿਮਦਾ ਸੀ, ਕਸਣ ਲੱਗੇ ਤੇ ਇਕੱਠਾ ਹੋ ਗਿਆ।
ਫਿਰ ਨਵਾਂ ਲਿਆ ਕੇ ਪਾਇਆ।
ਫੇਰ ਨਵਾਂ ਲੈ ਕੇ ਆਏ।
ਨਹੀਂ ਦੇਵਾ, ਇੰਨਾ ਵਾਹਣੇ ਤਾਂ ਸਖਤ ਆ ਜਾਂਦਾ ਯਾਰ, ਕੰਘਾਂ ਤਾਂ ਬੜਾ ਪੋਲਾ।
ਪੋਲੇ ਚ ਢਲ ਜਾਂਦੀ ਮਿੱਟੀ।
ਆ ਵੱਢੀ ਜਾਂਦਾ ਕੀਰਤ ਏ।
ਹਾਂ।
ਨਹੀਂ, ਇੱਥੇ ਹੁਣ ਇਹ ਕੌਣ ਕੌਣ ਆ?
ਮੱਘਰ ਨੂੰ ਗਏ ਨਹੀਂ ਯਾਰ।
ਸਾਰੇ ਆ ਗਏ? ਆ ਵੱਢੀ ਜਾਂਦੇ ਆ ਵੀ ਕਣਕ। ਇਹ ਮਤਲਬ ਰਲਾ ਕੇ ਬੀਜੀ ਸੀ ਇਹਨਾਂ ਨੇ, ਹਨਾ? ਉਹ ਆ ਨਾ ਇਹ। ਆਪਾਂ ਬੀਜੀ ਗੁਰਪ੍ਰੀਤ ਇਹ।
ਉਹ ਤਾਂ ਗਿਆ ਜਾਂਦੇ ਪ੍ਰਗਟ ਕੇ, ਮੈਂ ਮਿਲਿਆ ਪ੍ਰਗਟ ਦਾ। ਮੈਂ ਪ੍ਰਗਟ ਨੂੰ ਆਖਿਆ ਸੀ, ਉਹ ਮੈਂ ਜਾਂਦੇ ਬਸ। ਪ੍ਰਗਟ ਤੇ ਉਹ ਉੱਥੇ ਦੂਰ ਨਾਲ ਉਹ ਮੈਂ ਬਾਪੂ ਕੋਲੇ ਗਿਆ।
ਹੈਂ? ਹਾਂ, ਟਾਂਗਰ ਬਹੁਤ ਹੈ। ਮੰਦਰ ਕੇ ਵਾਹਣ ਚ ਜਿਹੜਾ ਟਾਂਗਰ ਆ ਨਾ, ਉਹ ਹੈ ਤਾਂ ਕਰਚਿਆਂ ਵਾਲਾ, ਹੈ ਨਾ? ਕਰਚੇ ਤਾਂ ਖੈਰ ਬੈਠੇ ਵੀ ਆ ਥੱਲੇ ਤੇ, ਪਰ ਉਹਨੇ ਨੇ ਇੰਨੀ ਚੀਕ ਕਢਾਈ ਨਾ ਕੱਲ੍ਹ ਟਰੈਕਟਰ ਦੀ ਇਹਦੀ।
ਬੜਾ ਖੁੱਲ੍ਹਾ ਸੀ।
ਉੱਥੇ ਫਿਰ ਪੱਟ ਲਿਆਂਦਾ ਹੱਥ ਨੇ। ਆਂਹਦਾ ਯਾਰ ਹੁਣ ਇੱਥੋਂ ਤਾਂ ਟਰਾਲੀ ਭਰਨੀ ਨਹੀਂ ਕੋਈ, ਇਹ ਜ਼ੋਰ ਬਹੁਤ ਲੱਗਦਾ ਹੈ। ਤੇ ਮੁੜ ਕੇ ਉਹ ਚਲਾਇਆ ਕਿੱਕਰਾਂ ਵਾਲੇ ਕਿੱਲੇ 'ਚ।
ਬਹੁਤ ਮੰਦਰ ਦਾ ਨਾ ਇਹ।
ਟਾਂਗਰ ਤਾਂ ਯਾਰ ਓਨਾ ਕੁ ਥਾਂ ਚੱਕਿਆ, ਤੂੰ ਵੇਖ ਲਈਂ ਉਹ। ਕਿੰਨੇ ਗੇੜੇ ਲਾਏ ਆ, ਦੋ ਟਰਾਲੀਆਂ ਭਰ ਗਈਆਂ।
ਆ ਵਿੱਚ ਵਿੱਚ ਵੱਟੂ ਜੇ ਬਾਹਲੇ ਵੱਡੇ ਨਹੀਂ ਬਣ ਜਾਂਦੇ ਜਿਵੇਂ ਆ ਹੈ ਨਾ। ਐ ਵੇਖਣ ਨੂੰ ਆਪਾਂ ਜੱਦੜ ਜਿਹਾ ਲੱਗਦਾ ਕੰਮ ਨਾ, ਐ ਪਾਣੀ ਯਾਰ ਉੱਤੇ ਚੜੂ ਇਹਦੇ। ਇਹਦਾ ਪਾਣੀ ਉੱਤੇ ਨਹੀਂ ਚੜਦਾ ਛੇਤੀ ਕਿਤੇ।
ਇਹ ਤਾਂ ਮੇਰਾ ਐ ਨਾ ਅਗਲੇ ਮੱਥੇ ਤੋਂ
ਪਹਿਲਾ ਪਾਣੀ ਹੁੰਦਾ ਯਾਰ, ਪਹਿਲਾ ਪਾਣੀ ਮਾੜਾ ਮੋਟਾ ਜਿੱਥੇ ਹੋਵੇ ਉੱਥੇ ਬੰਦਾ ਬਸ ਚੱਲਦਾ।
ਐ ਸਮੁੰਦਰਾ ਜਿੰਦਰੀ ਲੈ ਕੇ ਟਰੈਕਟਰ ਵਾਲੀ ਐ ਵੱਟ ਪਾ ਦੂੰਗਾ।
ਕਿਉਂ ਏ?
ਪਾਣੀ ਖਾ ਲੂੰਗਾ ਤਾਂ ਕਨੈਕਸ਼ਨ ਆਪ ਦੀ ਕਨੈਕਸ਼ਨ ਤੇ ਚੱਲ ਜੁੜ ਜੂ ਨਾਲੇ। ਨਾਲੇ ਪਾਣੀ ਗਾਂਹ
ਅੱਛਾ, ਤੂੰ ਮੱਥਾ ਲਵਾਉਣਾ ਨਹੀਂ?
ਮੱਥੇ ਲਵਾਉਣੇ ਮੂਣੇ।
ਗਾਂਹ ਛੱਡ ਕੇ ਫਿਰ ਲੈਣਾ ਆਪਾਂ।
ਕਿਉਂ ਮੱਥੇ ਕਿਉਂ ਲਾਉਣੇ? ਵੱਢੇ ਜਾਣਗੇ ਫਿਰ ਆ।
ਨਹੀਂ, ਮੱਥੇ ਨੀ ਲਾਉਣੇ ਯਾਰ,
ਪਣੂ ਛਡਾ ਦੇ ਨਾਲ।
ਕਿਉਂ?
ਇੱਧਰ ਵੇਖ ਥਾਂ ਛੱਡਿਆ।
ਮੱਥੇ ਲਾਉਣੇ ਆ, ਪਰੇ ਵੀ ਛੱਡਿਆ ਥਾਂ ਤੇ ਵੀ ਛੱਡਤਾ।
ਉਹ ਮੇਰੀ ਗੱਲ ਸੁਣ ਗੁਰਪ੍ਰੀਤ,
ਮੱਥੇ ਲਾਉਣੇ ਨਹੀਂ?
ਮੱਥੇ ਨੀ ਲਾਉਣੇ,
ਗੁਰਪ੍ਰੀਤ, ਮੱਥੇ ਵਾਲਾ ਤੇ ਚਾਰਲੀ ਚੱਜਦਾ ਕਿਉਂ ਮੈਂ ਮੂਰਖਤਾਈ ਕਰਦਾ ਹੈ?
ਉਹ ਗੁਰਪ੍ਰੀਤ ਯਾਰ ਐਂ ਕਾਹਤੋਂ ਕਰਦਾ ਹਰਾ? ਉਹ ਨਾ ਤਾਂ ਯਾਰ ਕੋਈ ਗਰੀਬਾਂ ਨੂੰ ਵਢਾ ਦੀ।
ਮੱਥੇ ਨੀ ਲਾਉਂਦਾ।
ਇਹ ਗਰੀਬਾਂ ਨੂੰ ਕੋਈ ਯਾਰ, ਆਪ ਨਿੱਕੀ ਐਡੀ ਹੋ ਗਈ ਜਦੋਂ ਉਹਦੇ ਮੱਥੇ ਚਾਰ ਲੱਗੇ।
ਹੈਂ? ਉਹ ਦਾਣੇ ਕਿਵੇਂ ਆ, ਬਰੀਕ ਹੈ?
ਹਾਂ,
ਫੇਰ ਤਾਂ ਘੱਟ ਪਊਗਾ ਵੀ ਓਏ।
ਪਰ ਨਾਲ ਦੀ ਆ।
ਐ ਸਮੁੰਦਰ ਉਹ ਵੇਚ ਨਾ ਫਿਰ ਐਤਕੀ ਉਹ ਰੱਖ
ਹਾਂ,
8 ਕਿਲੋ 200 ਗ੍ਰਾਮ ਪਊਗਾ ਦਾ ਵੀ।
ਵੀ ਵਾਲੀ ਥੈਲੀ।
ਦੀ ਥੈਲੀ ਮੈਂ ਇਹਨੂੰ ਨਹੀਂ ਦਿੰਦਾਗਾ। ਆਂਦਾ ਸੀ, ਆਂਦਾ ਤੇ ਵਾਧਾ ਤੇ ਮੰਡੀ ਭਰਾ।
ਇਹ ਆਂਦਾ ਸੀ।
ਹਾਂ,
ਇਹ ਯਾਰ ਐਂ ਕਾਹਤੋਂ ਕਰਦੇ ਹੁੰਦੇ ਆ? ਬੀ ਕੰਜਰ ਤਾਂ ਸਾਥੋਂ ਵੀ ਲੈ ਗਏ ਪਰ।
ਮਿਲਦਾ ਨਹੀਂ ਬਈ ਤੂੰ ਹੁਣ। ਇਹ 350 ਨੂੰ ਆਇਆ ਮੈਨੂੰ, ਤੇ ਫਿਰ ਮੈਂ ਲੰਬਰਦਾਰ ਤੋਂ ਪਰ ਕਰਾ ਕੇ 2200 ਨੂੰ ਲਿਆਇਆ।
ਕਿਹਤੋਂ ਲਿਆ ਤੂੰ? ਨੰਬਰਦਾਰ ਤੋਂ?
ਹਾਂ, ਉਹ ਨਰੰਗਪੁਰ ਕੇ 350 ਨੂੰ ਆ ਸੀ।
ਵੀ ਯਾਰ ਇਹਦਾ ਨਾ ਭੈਣ ਦੇ ਨਾਲ ਬਲੈਕ ਵਾਲੀ ਗੱਲ ਹੀ ਬਣ ਜਾਂਦੀ ਹੈ ਨਾ।
ਸੁੱਖਰ ਕਹਿੰਦੇ ਉਹ 1800 ਨੂੰ ਲੰਗਾ, ਭੈਣਾ 2100 ਨੂੰ ਵੇਚੀ ਆ।
ਕੀ ਆ ਸੁੱਖੇ ਕੋਲੇ ਪਿਆ ਹੋਵੇ ਯਾਰ। ਚਲੋ ਵੇਖੋ ਵੀ।
ਕਿੱਲਾ ਬੀਜਿਆ ਕਿ ਨਹੀਂ ਕਿੱਲਾ?
ਹੈਂ?
ਕਿੱਲਾ ਬੀਜਿਆ ਜਾਊਗਾ।
ਕਿੱਲਾ 2 ਕਿੱਲੇ ਉਸਰੀ ਤਾਂ ਨਹੀਂ ਇਹ। ਹਜੇ ਨਹੀਂ ਬੀਜਿਆ ਗਿਆ ਨਾ ਬਿੱਲੂ। ਕਿ ਬੀਜਿਆ ਗਿਆ ਹੋਊ? ਪਾਉਣਾ ਹੈ? ਇਹਦੇ ਲੱਗਿਆ ਹੋਵੇ ਨਾ, ਦੱਸ ਦੂ ਕਿੰਨਾ ਬੀਜਿਆ ਗਿਆ ਕਿ ਨਹੀਂ। ਓਏ ਬਈ ਲੱਗਿਆ।
ਤਿੰਨ ਥੈਲੀਆਂ 1.5 ਕਿਲੋ ਵੀ ਪਾਇਆ ਅੱਜ।
ਤਿੰਨ ਥੈਲੀਆਂ।
13.5 ਕਿਲੋ।
4 ਦੀ 12 ਤੇ ਡੂਢ 13.5, ਹਾਂ।
ਤੇ 8 ਕਿਲੋ ਕਿੱਲੇ ਦਾ।
ਨਹੀਂ, ਜ਼ਿਆਦਾ ਪਾਉਂਦੀ ਆ ਨਾ ਜਿੰਦਰ, 200-300 ਗ੍ਰਾਮ ਪਾਉਂਦੀ ਉੱਤੇ ਕਿਲੋ ਤੋਂ, 8 ਤੋਂ ਕਿਲੋ ਤੋਂ।
ਨਹੀਂ, 8 ਕਿਲੋ ਤੋਂ।
ਹਾਂ।
ਫਿਰ 1.5 ਕਿਲੋ ਘੱਟ ਵੀ ਜਾਊਗਾ।
ਨਹੀਂ, 1.5 ਕਿਲੋ ਘੱਟ ਵੀ ਜਾਊਗਾ ਸਮੁੰਦਰਾ। ਕਿੰਨਾ ਵੀ ਜਾਊ ਲਾਈ ਤੱਕ ਹਿਸਾਬ ਕਿਤਾਬ ਲਾਈ ਕਿੰਨੇ ਰੁਪਈਆਂ ਦਾ।
1 ਕਿਲੋ 3 ਗ੍ਰਾਮ ਥਾਂ ਜਾਊਗਾ।
ਨਹੀਂ, ਜ਼ਿਆਦਾ ਵੀ ਜਾਊਗਾ।
ਇਸ 100 ਗ੍ਰਾਮ ਕੋ 100 ਗ੍ਰਾਮ ਵੀ ਵੱਧ ਪਾਉਂਦੀ ਹੈ, ਕਿਲੋ ਤਾਂ ਨਹੀਂ ਵੱਧ ਪਾਉਂਦੀ, ਹੈਨਾ?
ਹਾਂ, ਇਹ ਬਈਆ ਮਹਿੰਦਰਾ 1.5 ਕਿਲੋ ਵੱਧ ਵੀ ਜਾਊ ਅਜੇ ਵੀ। ਅਜੇ ਵੀ 1.5 ਕਿਲੋ ਵੱਧ ਵੀ ਜਾਊ ਜਮੰਦਰਾ।
ਓਏ, ਆਹ ਟਾਇਰ ਇਹਦੇ ਵਿੱਚ ਆਉਂਦਾ ਓਏ।
ਵੀ ਬਾਈ ਨੱਪ ਦਾਂਗੇ ਟੱਪ ਕੇ ਇੱਥੇ ਨੱਪ।
ਫੇਰ ਪੰਗਾ ਲਈ ਜਾਂਦੇ ਆ।
ਲਈ ਜਾਂਦਾ ਪੰਗਾ ਯਾਰ।
ਐਵੇਂ ਪੰਗਾ ਲਈ।
ਤੇ ਤੁਸੀਂ ਨਹੀਂ ਬੀਜੀ?
ਨਾ ਨਾ, ਇੱਥੇ ਨੇੜੇ ਜਾਂਦੇ ਇਹ ਤਾਂ ਇਹ ਵੇਚਾ ਹੀ
ਨਹੀਂ, ਗੱਲ ਕੀ?
ਨਹੀਂ ਯਾਰ, ਜਜੇ ਨਹੀਂ ਗਾ।
ਜਜਨ ਨੂੰ ਤਾਂ ਯਾਰ ਮੈਂ ਐਵੇਂ ਕਰਦਾ ਤੂੰ ਯਾਰ।
ਇਹ ਬਹੁਗਾ ਕੰਮ ਕਿ ਮੋਰ ਹੁਣ ਜਾਣ ਦੱਸਿਆ।
ਉਹ ਸਿਆਲ ਜਦੋਂ ਕਈ ਵਾਰ ਰਾਤ ਨੂੰ ਤੁਹਾਡੇ ਜਦੋਂ ਮਗਰ ਆ ਗਈ ਤਾਂ ਉਹਨਾਂ ਨੇ ਹੁੰਗਰਾ ਭਰਤਾ ਹੋਊਗਾ।
ਨਹੀਂ ਨਹੀਂ, ਮਾੜਾ ਕੰਮ ਤਾਂ ਨਹੀਂ ਮਾੜਾ, ਜੇ ਸਹੀ ਆਏ ਨਾ ਟਾਈਮ ਸਿਰ ਪੈ ਜੇ ਤਾਂ।
ਯਾਰ ਟਾਈਮ ਯਾਰ, ਮੈਂ ਨਾ ਵੀ ਜਦੋਂ ਵਿਹਲੇ ਉਦੋਂ ਪੱਠੇ, ਜਦੋਂ ਜਦੋਂ ਕੰਮ ਉਦੋਂ ਮੁੱਕ ਗਿਆ।
ਕਿਵੇਂ?
ਜਦੋਂ ਜਦੋਂ ਵਿਹਲੇ ਜਮਾ ਢਿੱਡ ਵਧਾਉਣੇ ਆ ਉਦੋਂ ਉਹਦੇ ਤੋਂ ਜਾ
ਉਦੋਂ ਇਹ ਤੋਨੇ ਚ ਤੁੰਨ ਦਿੰਦਾ।
ਕੀ?
ਉਦੋਂ ਗਰਮੀ ਬਹੁਤ ਹੁੰਦੀ ਆ, ਉਦੋਂ ਐ ਹੁੰਦਾ ਭੈਣ ਦੇ ਨੂੰ ਯਾਰ
ਚਾਰ।
ਨਹੀਂ, ਜੇ ਤਾਂ ਇੱਥੇ ਖੇਤ ਹੀ ਪਾਉਣਾ ਨਾ ਫੇਰ ਤਾਂ ਨਹੀਂ ਖਾਈ ਬਈ।
ਵੀ।
ਘਰੇ ਘੁਰੇ ਲਿਆਂਦੇ ਤੇ ਖਾਈ ਆਉਂਦੀ ਆ।
ਕਰ ਇੱਕ ਬਾਈ ਮੈਂ ਤੈਨੂੰ ਗੱਲ ਦੱਸ ਦਿੰਦਾ, ਖੇਤ ਤੇ ਰਾਤ ਨੂੰ ਇਹਦੀ ਜਮਾਂ ਹੀ ਖਿਆਈ ਨਹੀਂ। ਅਸੀਂ ਪਰ ਇੱਥੇ ਰਾਤ ਲਾਈ ਹੈ ਨਾ, ਆ ਕੇਵਲ ਦੇ ਹੱਥ ਨੇ ਰਾਤ ਨੂੰ ਵੱਢਿਆ ਸੀ ਇਹ, ਤੇ ਪਤਾ ਨਹੀਂ ਲੱਗਿਆ।
ਰਾਤ ਨੂੰ ਪਾਵੇ ਤੇ ਪਾਵੇ ਖੇਤ। ਨਜ਼ਾਰਾ ਹੀ ਆ, ਪਤਾ ਹੀ ਨਹੀਂ ਲੱਗਦਾ।
ਇੱਕ ਵਾਰੀ ਵੀ ਪਾਣੀ ਨਹੀਂ ਪੀਤਾ, ਇੱਕ ਵਾਰੀ ਵੀ।
ਤੂੰ ਹੁਣ
ਹੈ ਪਾਵਾਂਗੇ, ਵਾਹ ਬਣਾਈਏ ਨੇ ਤੂੜੀ, ਵਾਹ ਕੇ ਤੇ ਬੀਜ ਦਿਆਂਗੇ, ਮਾੜਾ ਕੱਚੀ ਦਾ ਪਾ ਲਾਂਗੇ ਆਪਾਂ।
ਤੂੰ ਆ ਨਹੀਂ ਕਦੋਂ
ਇੱਕ ਦੋ ਦਿਨਾਂ ਦਾ ਕੱਚੀ ਪੱਕੀ ਦਾ ਕੀ ਆ।
ਇੱਕ ਦਿਨ ਲੱਗੇ ਹੁੰਦਾ।
ਨਜ਼ਾਰਾ ਬਹੁਤ ਆ ਬਈ ਇਹਦਾ।
ਬਹੁਤ ਨਜ਼ਾਰਾ, ਤੂੜੀ ਦਾ ਵੀ ਨਜ਼ਾਰਾ।
ਤੂੜੀ ਦਾ ਯਾਰ, ਤੂੜੀ ਤਾਂ ਹਿਲਦੀ ਨਹੀਂ।
ਉਹ ਨਜ਼ਾਰਾ ਤਾਂ ਯਾਰ ਉਹ ਨਾ ਮੈਨੂੰ ਦੇਵੇ ਫੀਟਰ, ਮੈਂ ਜਾਵੜਾ ਝੁੱਗੀ ਚ ਉਹ ਨਾ ਬਾਲੀਆਂ ਤਾਂ ਇਤਾਂ ਹੀ ਦੇਵੇ ਹੈ।
ਹੂੰ।
ਮੈਂ ਕਿਹਾ ਤੇਰੇ ਕੋਲ ਚਾਰ ਹੈਗਾ ਕਿ ਹੈ ਨਹੀਂ? ਯਾਰ ਮੇਰੇ ਕੋਲ ਤਾਂ ਹੈ ਨਹੀਂ। ਮੈਂ ਕਿਹਾ ਮੇਰੇ ਕੋਲ ਹੈਗਾ, ਮੈਨੂੰ ਕੀ ਦੱਸਦਾ ਮੈਂ ਤੂੰ
ਕਈ ਵਾਰੀ ਉਹ ਬੰਦਾ ਰਾਇ ਦੇਈ ਜਾਂਦਾ ਜਿਹਨੇ ਕੋਈ ਇਹ ਜਿਹਾ ਕੰਮ ਕੀਤਾ ਨਹੀਂ ਹੁੰਦਾ ਨਾ।
ਮੈਂ ਤੇਰੇ ਕੋਲ ਹੈਗਾ ਕਿ ਨਹੀਂ? ਆਦਾ ਆਈਡੀਆ ਤੂੰ ਮੈਨੂੰ ਦੱਸ ਨਾ ਕੋਈ।
ਸਾਡੇ ਤਾਂ ਬਾਪੂ ਨਾ ਦਾਦਾ ਮੱਕੀ ਬੀਜੋ, ਹਾਂ ਦਾ ਪਹਿਲਾਂ ਬਾਹ ਉਹਦਾ ਉਹ ਪਤਾ ਨਹੀਂ ਕੀ ਤਲਬ ਲੱਗੀ ਪਈ ਉਹਨੂੰ ਓਏ।
ਤਲ ਮੈਂ ਤੁਹਾਨੂੰ ਦੱਸਦਾ ਯਾਰ,
ਨਾ ਨਾ ਪੀਣਾ ਪਾਣੀ ਨਾ ਪੀਂਦਾ, ਮਾਂ ਦਾ ਮੂੰਹ ਚ ਪਾ ਦੇ ਗਲਾਸ ਭਰ ਭਰ।
ਮੈਂ ਤੁਹਾਨੂੰ ਦੱਸਦਾ ਬਾਈ, ਜਦੋਂ ਤਾਂ ਆਪਾਂ ਚਾਰ ਪਾਉਣਾ ਹੈ ਉਦੋਂ ਤਾਂ ਤਸੱਲੀ ਹੋ ਜਾਂਦੀ ਹੈ ਖੈਰ, ਜੇ ਦਿਨੇ ਪਾਉਣੇ ਆ ਤਾਂ ਆਪਾਂ ਰਾਤ ਨੂੰ ਨਹੀਂ ਪਤਾ ਲੱਗਦਾ।
ਹਾਂ ਹਾਂ ਤਸੱਲੀ। ਹਾਂ ਹਾਂ,
ਦਿਨੇ ਤਾਂ ਬਹੁਤ ਤਲਖੀ ਆਉਂਦੀ ਹੈ।
ਰਾਤ ਨੂੰ ਨਜ਼ਾਰਾ ਆਉਂਦਾ।
ਉਹ ਯਾਰ ਬਾਹਰ ਥੋੜਾ ਸੁੱਕਾ ਚਾਹੀਦਾ ਤੂੰ ਨਾ,
ਇਹ ਸਹੀ ਆ।
ਵਾਹਣ ਤਾਂ ਖੈਰ ਚਾਹੀਦਾ ਤਾਂ ਸੁੱਕਾ ਹੈ।
ਸੁੱਕਾ ਚਾਹੀਦਾ ਬਾਹਰ।
ਹਾਂ, ਇਹ ਨਾ ਵਾਹ ਕੇ ਛੱਡ ਦੇ, ਧੁੱਪ ਲੱਗ ਜਾਂਦੇ।
ਹਾਂ ਗਿੱਲਾ ਹੈ। ਹੁਣ ਨਾ ਤਾਂ ਇਹਨੇ ਇਹ ਤੇ ਫਿਰਨਾ ਹੈ, ਜੇ ਥੋੜਾ ਗਿੱਲਾ ਵੀ ਤਾਂ ਪਾਣੀ ਤਾਂ ਲਾਉਣਾ ਪਊਗਾ ਨਾ।
ਪਾਣੀ ਤਾਂ ਲਾਉਣਾ ਪਊਗਾ, ਪਾਣੀ ਬਿਨਾਂ ਨਹੀਂ ਚੱਲਦੀ ਗੱਡੀ।
ਪਾਣੀ ਲਾਉਣਾ। ਹਾਂ।
ਆ ਮਸ਼ੀਨ ਤਾਂ ਖੈਰ ਚੰਗੀ ਹੈ ਨਾ।
ਮਸ਼ੀਨ ਬਹੁਤ ਵਧੀਆ ਯਾਰ ਬਾਈ। ਇਹ ਮਸ਼ੀਨਾਂ ਇਹੋ ਜਿਹੀਆਂ, ਤੂੰ ਭਲਾ ਇਹਦੇ ਨਾਲ ਸਰੋਂ ਬੀਜ ਲਾ, ਭਲਾ ਤੂੰ ਛੋਲੇ ਬੀਜ ਲਾ,
ਹੈ।
ਨਰਮਾ ਵੀ ਦਾ
ਭਲਾ ਤੂੰ ਕੋਈ ਚੀਜ਼ ਬੀਜ ਲਾ ਇਹਦੇ ਨਾਲ ਯਾਰ ਬਾਈ।
ਗੱਲ ਨਹੀਂ ਦੇਊਗਾ।
ਇਹਨੇ ਤਾਂ ਦਾਣਾ ਹੀ ਚੱਕਣਾ ਇੱਕ।
ਹੈਂ?
ਇਹ ਸੱਟ ਗਈ। ਸਹੀ, ਇੰਨੀ ਇੰਨੀ ਵੇਤੇ ਡਿੱਗਦੇ ਆ। ਆ ਵੀ ਨਾ ਜੋ ਉਹ ਮਤਲਬ ਢਾਲ ਜੀ ਆ ਗਈ।
ਉਹ ਇੱਕ ਗੱਲ ਆ।
ਕਿੰਨਾ ਵਾਹਣ ਬੀਜਣਾ ਹੈ?
ਹਾਂ, ਰੌਣੀ ਕਰਕੇ।
ਨਹੀਂ, ਕਿੰਨਾ ਵਾਹਣ ਬੀਜਣਾ ਹੈ?
5 ਕਿੱਲੇ ਕਰਤਾ।
ਹੈ ਤਾਂ
5 ਕਿੱਲੇ?
ਹਾਂ, ਰੌਣੀ।
ਨਹੀਂ, ਬੋਰ ਨਾ ਕੀਤਾ ਫਿਰ?
ਰੇਟ ਜਨਰੇਟਰ ਜੋੜਦਾ।
ਹਾਂ, ਜਨਰੇਟਰ ਲਈ ਫਿਰਦੇ।
ਤੜਕੇ ਜੋੜਦਾ ਸੀ, ਰਾਤ ਨੂੰ 8-9 ਵਜੇ ਨੂੰ ਭਰਦੇ।
ਠੀਕ, ਨਹੀਂ ਫਿਰ ਠੀਕ ਹੈ, ਰੌਣੀ ਕਰਕੇ ਬੀਜਣ ਦਾ ਫਾਇਦਾ ਹੈ, ਉੱਗਰੇ ਤਾਂ ਸਹੀ ਦਾਣੇ।
ਹਨਾ। ਕੱਲ ਮੈਂ ਨਾ ਗਿਆ ਸੀਗਾ ਇਹਦੇ ਆਪਾਂ ਬੀਜੀ ਜਾਂਦਾ ਸੀ, ਮੈਂ ਜਾ ਕੇ ਵੇਖਿਆ।
ਹਾਂ,
ਲੋਕੀ ਇਹਨਾਂ ਮੂੰਗੀ ਬੀਜਦੇ, ਮੂੰਗੀ ਬੀਜਣੀ ਆ। ਸਾਰਾ ਪੰਜਾਬ ਮੂੰਗੀ ਬੀਜਣ ਦੇ ਪਿਆ। ਮੂੰਗੀ ਅੱਗੇ ਘੱਟ ਲੋਕਾਂ ਨੇ ਬੀਜੀ ਸੀ ਤਾਂ ਭਾਅ ਵੱਧ ਸੀਗਾ। ਐਨੀ ਭਾਅ ਥੱਲੇ ਵੱਜੀ ਮੂੰਗੀ ਦਾ।
ਬਾਕੀ ਉਹ ਨਾ ਰਾਸ ਆਈ ਦੀ ਹੈ, ਪਿਛਲੇ ਸਾਲ ਹੋ ਗਈ, ਉਦੋਂ ਪਿਛਲੇ ਸਾਲ ਨਹੀਂ ਹੋਈ ਚੱਜ ਨਾਲ।
ਨਹੀਂ ਬਾਊ, ਆਪਾਂ ਨਾ ਤਾਂ ਹੀ ਆਪਾਂ ਐਂ ਮੂੰਗੀ ਨਹੀਂ ਬੀਜਦੇ, ਆਪਾਂ ਬੀਜਾਂ ਅਗਲੇ ਸਾਲ। ਪੁੱਛ ਕਿਉਂ? ਅਗਲਾ ਕਿਸੇ ਨੇ ਬੀਜਣੀ ਨਹੀਂ, ਮੁੱਲ ਹੀ ਨਹੀਂ ਮਿਲਿਆ।
ਠੀਕ ਹੈ।
ਤਾਂ ਆਪਣੇ ਯਾਰ ਆਪਣਾ ਤੂੜੀ ਤਾਂ ਤਾਂ ਸਾਰੇ ਦਾ ਹੀ ਬੜੀ ਨਜ਼ਾਰਾ ਯਾਰ ਇਹਦਾ।
ਇਹਦਾ ਯਾਰ ਨਜ਼ਾਰਾ ਬਹੁਤ ਹੈ, ਆਖਰ ਨੂੰ ਭਲਾ ਕੋਈ ਕੁਛ ਆਖੀ ਜਾਏ ਯਾਰ।
ਕਟਰੂ ਬਸ਼ੂ ਜੇ ਭੈਆ ਹਰਾ ਸਾਰੇ ਹਰਾ ਖਾਣ ਜਾਣਦੇ ਹੀ ਕਿਵੇਂ ਖਾਈ ਜਾਂਦਾ ਉਹਨਾਂ ਨੂੰ। ਉਹਨਾਂ ਨੂੰ ਪਤਾ ਨਹੀਂ ਕਿਵੇਂ ਹਰਾ ਖਾਈਦਾ ਹੁੰਦਾ।
ਮੈਂ ਤਾਂ ਨਾ ਪਸ਼ੂ ਯਾਰ ਜਿਹਨਾਂ ਨੂੰ ਲਗਾਤਾਰ 2-3 ਸਾਲ ਪੈ ਗਿਆ ਹਰਾ ਖਾਣਾ ਭੁੱਲ ਜਾਣਗੇ।
ਇਹ ਹਰਾ ਜ਼ਰੂਰੀ ਆ, ਨਹੀਂ ਜ਼ਰੂਰੀ ਨਹੀਂ। ਅਸੀਂ ਬੀਜਾਂਗੇ ਅਸੀਂ ਤਾਂ ਘੱਟ ਬੀਜਦੇ ਹਾਂ, ਜਮੀਂ ਬੀਜਾਂਗੇ ਥੋੜੀ ਜਿਹੀ।
ਇਹ ਜਾਂ 10 15 ਕੁ ਮਰਲੇ ਥਾਂ ਯਾਰ।
10-15 ਕੁ ਮਰਲੇ ਕਨਾਲ ਦਾ ਬੀਜੋ,
ਵਧੀਆ
ਜਮੀ ਬੀਜ ਲਓ ਕਨਾਲ ਕੁ।
ਨਾਲ।
ਤੇ ਜਮੀ ਗੇਤੀ ਚਾਰ ਕੇ ਨਾ ਤੇ ਉੱਥੇ ਗੁਰਪ੍ਰੀਤ ਉਹ ਲਾ ਲਈ ਓਏ, ਭਿੰਡੀ ਭੁੰਡੀ ਦੇ ਉਰੇ ਕੱਢ ਦੀ। ਭਿੰਡੀਆਂ ਬਹੁਤ ਖਾ ਕੇ ਖੁਸ਼ ਹੈ ਦਾਦਾ ਪੋਤਾ। ਇਹਨੇ ਕਢਾਓ ਚੀਕ।
1.5 ਕਿੱਲੇ ਦੇ ਨੇੜੇ ਹੀ ਹੋਊਗਾ ਉਸ ਟੀਕੇ ਮੇਰੇ ਹਿਸਾਬ ਚ ਨਾ ਜੇ।
ਵੱਟ ਜੀ ਤੱਕ
ਹਾਂ।
ਯਾਰ, ਉੱਥੋਂ ਤੱਕ ਹੀ ਸੀ ਬਈ ਜਿਹੜਾ ਕਿੱਲਾ 5 ਕਨਾਲ ਥਾਂ ਸੀ, ਕਿੰਨਾ ਸੀ ਇਹ
ਕਿਹੜਾ?
ਉੱਥੋਂ ਤੱਕ? ਕੁਛ ਉਹਨਾਂ ਤੋਂ ਲਈ ਸੀ ਨਾ।
ਆਪਾਂ ਕਿਹੜਾ ਬਣਾਇਆ ਨਹੀਂ ਸੀ ਆ, ਇੱਕ ਇੱਥੇ ਪਰਜੇ ਬਣਾਇਆ ਸੀ ਇੱਕ ਇਸ ਦੀ ਨਾ 1 ਕਿੱਲਾ ਤੇ 7 ਕਨਾਲ ਥਾਂ ਬਣਾਇਆ ਸੀਗਾ।
ਹਾਂ, ਫਿਰ ਇਹਦੇ ਜੋ ਵੀ ਆ ਜਾਂਦਾ ਨਾ। ਹੈਂ?
ਆਪਣੇ ਤੋਂ ਬਾਹਰ ਲੱਗੂਗੀ।
ਠੀਕ ਆ, ਆਹੀ ਵੱਢਣੀ ਹੈ ਕਿ ਆਹੀ ਵੱਢਣੀ ਹੈ?
ਸਾਰੀ ਵੱਢਣੀ ਆਪਣੇ ਦਾ।
ਨਹੀਂ ਨਹੀਂ, ਇਹਦੇ
ਇਹਦੇ ਵੱਢ ਕੇ ਆਪਾਂ ਆਪਾਂ ਪਾਸੇ ਠਾ ਲੈਣੀ ਹੈ।
ਤੂੰ ਚੁੱਪ ਕਰਕੇ ਇੱਧਰ ਲੈ ਜੀ ਮਸ਼ੀਨ, ਤੈਨੂੰ ਮੈਂ ਗੱਲ ਦੱਸਾਂ।
ਮੈਂ ਨਹੀਂ ਕਿਸੇ ਨੂੰ ਵੀ, ਮੈਂ ਨਹੀਂ ਤੁਹਾਡੇ ਤੇ ਵਾਧਾ ਕਰਦਾ ਜੋਗੇ ਕੇ।
ਕਿਉਂ ਵਾਧਾ ਕਿਉਂ ਨਹੀਂ ਕਰਦਾ ਇਹ?
ਵੱਧ ਤਾਂ ਕਰੀ ਨਾ ਪਰ।
ਨਹੀਂ, ਹੁਣ ਕਣਕ ਤਾਂ ਤੂੰ ਫਿਰ ਵੱਢਣੀ ਐ, ਕਣਕ ਤਾਂ ਵੱਢਣੀ ਐ, ਫੇਰ ਇਹ ਕਾਹਦਾ ਵਾਧਾ ਹੈ?
ਹੈ ਕਣਕ ਵੱਢਾਂਗੇ। ਬੂਟੇ ਨਹੀਂ ਹੋਰੇ ਲਾਏ।
ਵਿੰਗੀ ਐ।
ਮਾੜਾ ਮੋਟਾ
ਉਹ ਤਾਂ ਕਈ ਨਹੀਂ ਵੱਜ ਜਾਣਗੇ ਉਹਨੇ ਨੇ ਮੱਥੇ।
ਬੱਚਿਆਂ ਨੇ ਪਾਣੀ ਕ੍ਰੋਸ
ਕ੍ਰਾਸਿੰਗ ਵੀ ਕਰਨੀ ਪਾਣੀ ਦੀ ਆਵੀ ਦੀ।
ਉਹਨਾਂ ਥਾਂ ਸੁੱਕਾ ਰਹੂਗਾ, ਫਿਰ ਉਦੋਂ ਗਾਂਹ ਝੋਨੇ ਤੇ ਨਹੀਂ ਅਸਰ ਪਾਉਂਦਾਗਾ, ਫਿਰ ਉਹ ਮੁੜ ਕੇ ਚੀਜ਼ ਬਣ ਜਾਂਦੀ।
ਮੁੱਕਦੀ ਹੈ ਸਾਡੇ ਘਰੇ ਨਹੀਂ 5-6 ਮਹੀਨੇ।
ਹੈਂ?
ਚਾਰ ਤਾਂ ਨਹੀਂ ਮੁੱਕਦਾ।
ਤੇ ਚਾਰ ਤਾਂ ਤੁਹਾਡਾ ਉਹੀ ਨਹੀਂ ਮੁੱਕਦਾ।
ਥੈਲੀ ਫਿਰ ਤੂੰ ਰੱਖਣੀ ਆ?
ਮੁਕਾ ਦਾਂਗੇ
ਹੂੰ।
ਥੈਲੀ।
ਐਂ ਤਾਂ ਮੁਕਾ ਦਿਓਗੇ ਨਿਰਾ ਪਾ ਪਾ ਕੇ ਤਾਂ।
ਰੱਖਦੇ ਆ।
ਨਿਆਣੀ ਮੋਨੇ।
ਥੈਲੀ ਯਾਰ ਵੇਖ ਲਾ।
ਇਹ ਹੁਣ ਲਾ ਇਹ ਟਰਾਲੀਆਂ ਕਿ ਕਿਵੇਂ ਕਰੀ ਜਾਂਦੇ ਆ?
ਹੋਰ ਆ। ਫਿਰ ਰੱਖ ਲੈਂਦੇ ਆ ਜ਼ਰੂਰ ਆ।
ਅੱਛਾ ਚੱਲ, ਉਦੋਂ ਨੂੰ ਮੈਂ ਵੀ ਆਉਣਾ, ਨਾਲ ਮੈਂ ਦੁੱਧ ਫੜਾਵਾਂ ਇੱਕ ਕੰਮ।